ਸਤਿ ਸ਼੍ਰੀ ਅਕਾਲ ਜੀ, ਕਿਵੇਂ ਹੋ ਤੁਸੀਂ ਸਾਰੇ? ਮੈਂ ਬਲਜਿੰਦਰ ਤੁਹਾਡਾ ਸਾਰਿਆਂ ਦਾ ਸਵਾਗਤ ਕਰਦੀ ਹਾਂ ਆਪਣੇ ਚੈਨਲ ਤੇ, ਜਿਹਦਾ ਨਾਮ ਹੈਗਾ sahib Khushi vlog। ਤੇ ਅੱਜ ਵੀਡੀਓ ਬਹੁਤ ਸੋਹਣੀ ਲੈ ਕੇ ਆਈ ਹਾਂ ਉਹਨਾਂ ਲਈ ਜਿਨ੍ਹਾਂ ਦੀ ਸਕਿਨ ਜਿਹੜੀ ਓਇਲੀ ਹੈ, ਜਿਨ੍ਹਾਂ ਦੇ ਪਿੰਪਲ ਹੋ ਜਾਂਦੇ ਆ, ਜਿਨ੍ਹਾਂ ਨੂੰ ਕੋਈ ਵੀ ਫੇਸ ਵਾਸ਼ ਸੂਟ ਨਹੀਂ ਕਰਦਾ। ਕਿਉਂਕਿ ਮੈਨੂੰ ਕਮੈਂਟ ਵੀ ਆਏ ਸੀਗੇ ਕਿ ਦੀਦੀ ਸਾਨੂੰ ਕੋਈ ਵੀ ਜਿਹੜਾ ਫੇਸ ਵਾਸ਼ ਹੈ ਨਾ, ਉਹ ਮਤਲਬ ਕਿ ਸੂਟ ਨਹੀਂ ਕਰਦਾ। ਇੱਕ ਮੈਂ ਤੁਹਾਨੂੰ ਘਰੇ ਬਣਾਉਣਾ ਦੱਸਿਆ ਸੀਗਾ ਪਿਛਲੀ ਵੀਡੀਓ ਵਿੱਚ ਕਿ ਇੱਕ ਫੇਸ ਵਾਸ਼ ਜਿਹੜਾ ਦੁੱਧ ਕੱਚੇ ਵਿੱਚ ਨਿੰਬੂ ਪਾ ਕੇ ਆਪਾਂ ਉਹ ਫੇਸ ਵਾਸ਼, ਉਹਦੇ ਨਾਲ ਫੇਸ ਵਾਸ਼ ਕਰ ਸਕਦੇ ਹਾਂ ਤੇ ਬਹੁਤ ਸੋਹਣੀ ਸਕਿਨ ਹੋ ਜਾਂਦੀ ਹੈ। ਤੇ ਫਿਰ ਕਈਆਂ ਨੂੰ ਇਹ ਪ੍ਰੋਬਲਮ ਹੈ ਕਿ ਕਹਿੰਦੇ ਨੇ ਸਾਨੂੰ ਨਿੰਬੂ ਨਹੀਂ ਸੂਟ ਕਰਦਾ ਜਾਂ ਦੁੱਧ ਨਹੀਂ ਸੂਟ ਕਰਦਾ, ਤੇ ਉਹਦੇ ਲਈ ਕੀ ਕੀਤਾ ਜਾਵੇ। ਤੇ ਬਸ ਆਪਾਂ ਇਸੇ ਵਿਸ਼ੇ ਤੇ ਅੱਜ ਵੀਡੀਓ ਲੈ ਕੇ ਆਏ ਹਾਂ ਤੇ ਉਹੀ ਫੇਸ ਵਾਸ਼ ਤੁਹਾਡੇ ਸਾਹਮਣੇ ਤੁਹਾਡੇ ਨਾਲ ਸ਼ੇਅਰ ਕਰਦੇ ਹਾਂ ਕਿ ਜਿਨ੍ਹਾਂ ਦੀ ਸਕਿਨ ਸੈਂਸਿਟਿਵ ਸਕਿਨ ਹੈ, ਓਇਲੀ ਸਕਿਨ ਹੈ, ਜਿਨ੍ਹਾਂ ਦੇ ਪਿੰਪਲ ਨੇ ਤੇ ਕਿਸੇ ਵੀ ਪ੍ਰਕਾਰ ਦੀਆਂ ਫਿੰਸੀਆਂ ਹੋ ਜਾਂਦੀਆਂ ਨੇ, ਕਿਸੇ ਵੀ ਪ੍ਰਕਾਰ ਦਾ ਕੋਈ ਵੀ ਪ੍ਰੋਬਲਮ ਹੋ ਜਾਂਦੀ ਹੈ, ਤਾਂ ਕਿਹੜਾ ਫੇਸ ਵਾਸ਼ ਹੈ ਜਿਹੜਾ ਆਪਾਂ ਇਸਤੇਮਾਲ ਕਰ ਸਕਦੇ ਹਾਂ। ਤੇ ਮੈਂ ਖੁਦ ਇਸਤੇਮਾਲ ਕਰਦੀ ਹਾਂ, ਮੇਰੀ ਬੇਟੀ ਇਸਤੇਮਾਲ ਕਰਦੀ ਹੈ, ਕਿਉਂਕਿ ਮੇਰੀ ਬੇਟੀ ਦੇ ਨਾ ਪਿੰਪਲ ਹੋ ਗਏ ਸੀ। 1 ਸਾਲ ਪਹਿਲਾਂ ਮੇਰੀ ਬੇਟੀ ਦੇ ਪਿੰਪਲ ਹੋਣੇ ਸ਼ੁਰੂ ਹੋ ਗਏ ਸੀਗੇ, ਛੋਟੇ ਛੋਟੇ ਦਾਣੇ ਸ਼ੁਰੂ ਹੋ ਗਏ ਸੀਗੇ ਤੇ ਉਹਦੀ ਸਕਿਨ ਜਿਹੜੀ ਬਹੁਤ ਓਇਲੀ ਹੋ ਗਈ ਸੀਗੀ ਤੇ ਕੁਝ ਵੀ ਉਹਨੂੰ ਸੂਟ ਨਹੀਂ ਸੀ ਕਰਦਾ ਹੈਗਾ। ਤੇ ਫਿਰ ਸਾਨੂੰ ਮਤਲਬ ਕਿ ਜਿਹੜਾ ਫੇਸ ਵਾਸ਼ ਜਿਹੜੇ ਡਾਕਟਰ ਨੇ ਇਹ ਵਾਲਾ ਦੱਸਿਆ ਸੀਗਾ, ਇਹ ਫੇਸ ਵਾਸ਼ ਆਮ ਤੁਸੀਂ ਕਿਤੋਂ ਵੀ ਖਰੀਦ ਸਕਦੇ ਹੋ, ਮੈਡੀਕਲ ਸਟੋਰ 'ਚੋਂ ਮਿਲ ਜੇਗਾ ਇਹ ਵਾਲਾ, ਤੁਹਾਨੂੰ ਮੀਸ਼ੋ ਤੋਂ ਮਿਲ ਜੇਗਾ, ਪਰਪਲ ਐਪ ਤੋਂ ਮਿਲ ਜੇਗਾ, ਕਿਤੋਂ ਵੀ ਤੁਸੀਂ ਮਤਲਬ ਕਿ ਇਹ ਕੰਪਨੀ ਦਾ ਜਿਹੜਾ ਹੈਗਾ ਇਹ ਖਰੀਦ ਸਕਦੇ ਹੋ। ਬਹੁਤ ਵਧੀਆ, ਇਹਦੇ ਵਿੱਚ ਬਹੁਤ ਮਤਲਬ ਕਿ ਬਹੁਤ ਤਰ੍ਹਾਂ ਦੇ ਇਹ ਫੇਸ ਵਾਸ਼ ਆਉਂਦੇ ਇਹਦੇ ਵਿੱਚ, ਤੇ ਜਿਹੜਾ ਅਸੀਂ ਇਸਤੇਮਾਲ ਕਰਦੇ ਜਿਹਨੂੰ ਸਾਨੂੰ ਸੂਟ ਕੀਤਾ, ਮਤਲਬ ਕਿ ਇਹ ਜਿਹੜਾ ਹੈ ਨਾ, ਇਹ ਸਾਨੂੰ ਹੀ ਨਹੀਂ, ਮਤਲਬ ਕਿ ਸਾਡੀ ਸਕਿਨ ਨੂੰ ਨਹੀਂ, ਇਹ ਆਲ ਸਕਿਨ ਵਾਲਿਆਂ ਵਾਸਤੇ ਹੈ, ਜਿਨ੍ਹਾਂ ਦੀ ਹਰ ਪ੍ਰਕਾਰ ਦੀ ਸਕਿਨ ਜਿੱਦਾਂ ਦੀ ਮਰਜ਼ੀ ਹੋਵੇ, ਓਇਲੀ ਹੋਵੇ, ਡਰਾਈ ਹੋਵੇ, ਜਿੱਦਾਂ ਕਿ ਮਰਜ਼ੀ, ਮਤਲਬ ਕਿ ਜਿੱਦਾਂ ਦੀ ਮਰਜ਼ੀ ਸਕਿਨ ਹੋਵੇ, ਸਾਰਿਆਂ ਨੂੰ ਸੂਟ ਕਰੇਗਾ। ਤੇ ਬਹੁਤ ਵਧੀਆ ਫੇਸ ਵਾਸ਼ ਹੈ। ਉਹ ਫੇਸ ਵਾਸ਼ ਹੈਗਾ ਜੀ Mamaearth rice face wash. Sorry ਜੀ, ਇਹ ਦੇਖੋ, ਇਹ ਮਾਮਾ ਅਰਥ ਫੇਸ ਵਾਸ਼ ਰਾਈਸ, ਤੇ ਇਹ ਆਲ ਸਕਿਨ ਵਾਲਿਆਂ ਵਾਸਤੇ। ਤੇ ਇਹਦੇ ਨਾਲ ਆ ਦੇਖੋ, ਨੀਟ ਐਂਡ ਕਲੀਨ ਤਵਚਾ ਹੋ ਜਾਂਦੀ। ਇਹ ਵਾਕਈ ਹੋ ਜਾਂਦੀ ਹੈ। ਮੈਂ ਸਾਈਡ ਤੇ ਤੁਹਾਨੂੰ ਲਗਾ ਦਿੰਨੀ ਹਾਂ ਪਿਕਚਰ, ਕਿਉਂਕਿ ਕਲੀਅਰ ਨਜ਼ਰ ਨਹੀਂ ਆ ਰਿਹਾ, ਰੋਸ਼ਨੀ ਪੈ ਰਹੀ ਹੈ, ਤੁਸੀਂ ਦੇਖ ਸਕਦੇ ਹੋ। ਰਾਈਸ ਦੇ ਫੇਸ ਪੈਕ ਤਾਂ ਤੁਸੀਂ ਬਹੁਤ ਸੁਣੇ ਹੋਣਗੇ, ਵੈਸੇ ਫਾਇਦਾ ਵੀ ਕਰਦੇ ਆ, ਬਹੁਤ ਫਾਇਦਾ ਕਰਦੇ, ਮੈਂ ਵੀ ਇਸਤੇਮਾਲ ਕਰਦੀ ਹਾਂ, ਤੁਹਾਡੇ ਨਾਲ ਸ਼ੇਅਰ ਵੀ ਕਰਦੀ ਹਾਂ ਮੈਂ ਉਹ। ਤੇ ਇਹ ਵਾਲਾ ਫੇਸ ਵਾਸ਼ ਹੈ ਨਾ ਜਿਹੜਾ ਹਰ ਪ੍ਰਕਾਰ ਦੀ ਸਕਿਨ ਨੂੰ ਸੂਟ ਕਰਦਾ ਹੈ, ਹਰ ਪ੍ਰਕਾਰ ਦੇ ਜਿਹੜੇ ਵੀ ਲੋਕ ਨੇ ਇਸਤੇਮਾਲ ਕਰ ਸਕਦੇ ਨੇ, ਜਿਨ੍ਹਾਂ ਦੀ ਸਕਿਨ ਹੈਗੀ ਸੈਂਸਿਟਿਵ ਸਕਿਨ ਹੈਗੀ, ਓਇਲੀ ਸਕਿਨ ਹੈਗੀ, ਜਿਨ੍ਹਾਂ ਦੇ ਪਿੰਪਲ ਨੇ, ਛੋਟੇ ਛੋਟੇ ਦਾਣੇ ਆ, ਛਾਈਆਂ ਹੋ ਗਈਆਂ, ਦਾਗ ਧੱਬੇ ਹੋ ਗਏ, ਤੇ ਇਹ ਤੁਸੀਂ ਜਿਹੜਾ ਫੇਸ ਵਾਸ਼ ਨਾ ਇਸਤੇਮਾਲ ਕਰ ਸਕਦੇ ਹੋ। ਇਹਦੇ ਵਿੱਚ ਕੋਈ ਵੀ ਕੈਮੀਕਲ ਨਹੀਂ ਹੈਗਾ, ਨੈਚੁਰਲ ਤਰੀਕੇ ਨਾਲ ਬਣਾਇਆ ਗਿਆ ਹੈ ਤੇ ਬਹੁਤ ਹੀ ਵਧੀਆ ਫੇਸ ਵਾਸ਼ ਹੈ, ਕਿਤੋਂ ਵੀ ਬਾਏ ਕਰ ਸਕਦੇ ਹੋ। ਪ੍ਰਾਈਜ਼ ਹੈਗਾ ਇਹਦਾ 250 ਰੁਪਏ, ਜਾਣੀ ਕਿ 250 ਰੁਪਈਆ ਇਹਦਾ ਪ੍ਰਾਈਜ਼ ਹੈਗਾ ਏ। ਤੇ ਬਹੁਤ ਵਧੀਆ, ਬਿਲਕੁਲ ਥੋੜਾ ਜਿਹਾ ਹਲਕਾ ਜਿਹਾ ਆਪਾਂ ਇਦਾਂ ਕਰਕੇ ਇਹਦੀਆਂ ਦੋ ਡੋਟ ਲੈਣੀਆਂ ਨੇ ਤੇ ਇਹਨੂੰ ਗਿੱਲਾ ਕਰਕੇ ਨਾ ਫੇਸ ਵਾਸ਼ ਤੇ ਇਦਾਂ 2-3 ਸਕਿੰਟ ਲਈ ਇਦਾਂ ਇਦਾਂ ਆਪਾਂ ਇਹਦੀ ਮਸਾਜ ਕਰਨੀ ਹੈ। ਇੰਨੀ ਮਤਲਬ ਕਿ ਕਲੀਨ, ਇੰਨੀ ਨੀਟ ਜਿਹੜੀ ਤਵਚਾ ਹੋ ਜਾਂਦੀ ਹੈ, ਸਾਰੀ ਡਸਟ ਨਿਕਲ ਕੇ ਇੱਕਦਮ ਨਿਖਰ ਜਾਂਦਾ ਚਿਹਰਾ। ਤੁਸੀਂ ਦੇਖ ਸਕਦੇ ਹੋ, ਬਿਲਕੁਲ ਚਿਹਰਾ ਨਿਖਰ ਜਾਂਦਾ, ਕਿਸੇ ਵੀ ਪ੍ਰਕਾਰ ਦਾ ਦਾਗ ਧੱਬਾ ਨਹੀਂ ਰਹਿੰਦਾ। ਇੱਕ ਮੈਂ ਤੁਹਾਨੂੰ ਫੇਸ ਵਾਸ਼ ਘਰੇ ਬਣਾਉਣਾ ਦੱਸਿਆ ਸੀਗਾ ਇੱਕ ਪਿਛਲੀ ਵੀਡੀਓ ਵਿੱਚ, ਤੇ ਉਹਦੇ ਵਿੱਚ ਕਮੈਂਟ ਆਇਆ ਸੀਗਾ ਤੇ ਉਹ ਕਹਿੰਦੇ ਸੀ ਕਿ ਦੀਦੀ, ਮੇਰੀ ਸਕਿਨ ਜਿਹੜੀ ਨਾ ਸੈਂਸਿਟਿਵ ਸਕਿਨ ਹੈ, ਮੈਨੂੰ ਦੁੱਧ ਨਹੀਂ ਸੂਟ ਕਰਦਾ ਔਰ ਨਿੰਬੂ ਨਹੀਂ ਸੂਟ ਕਰਦਾ। ਨਿੰਬੂ ਔਰ ਦੁੱਧ ਦਾ ਆਪਾਂ ਫੇਸ ਵਾਸ਼ ਜਿਹੜਾ ਉਹ ਬਹੁਤ ਵਧੀਆ ਹੈ। ਉਹ ਵੀ ਤੁਸੀਂ ਵੀਡੀਓ ਦੇਖੋ, ਉਹ ਵੀ ਫੇਸ ਵਾਸ਼ ਜਿਹੜਾ ਘਰ ਦਾ ਬਣਾਇਆ ਵੀ ਇਸਤੇਮਾਲ ਕਰੋਗੇ ਨਾ, ਬਹੁਤ ਵਧੀਆ, ਉਹਦੇ ਨਾਲ ਵੀ ਸਕਿਨ ਬਹੁਤ ਵਧੀਆ ਹੋ ਜਾਂਦੀ ਹੈ। ਪਰ ਕਈ ਹੁੰਦਾ, ਕਈਆਂ ਨੂੰ ਦੁੱਧ ਸੂਟ ਨਹੀਂ ਕਰਦਾ ਜਾਂ ਨਿੰਬੂ ਸੂਟ ਨਹੀਂ ਕਰਦਾ, ਤੇ ਉਹਨਾਂ ਲਈ ਇਹ ਫੇਸ ਵਾਸ਼ ਜਿਹੜਾ ਹੈ ਨਾ, ਬੈਸਟ ਫੇਸ ਵਾਸ਼ ਹੈ। ਇਹ ਤੁਸੀਂ ਕਿਤੋਂ ਵੀ ਬਾਏ ਕਰ ਸਕਦੇ ਹੋ, ਇਹ ਇਸਤੇਮਾਲ ਕਰ ਸਕਦੇ ਹੋ, ਕਿਉਂਕਿ ਜਿਹੜੀਆਂ ਆਪਾਂ ਚੀਜ਼ਾਂ ਖੁਦ ਵਰਤੀਆਂ ਨੇ, ਜਿਹੜੀਆਂ ਮੈਂ ਖੁਦ ਇਸਤੇਮਾਲ ਕਰਦੀ ਹਾਂ, ਉਹੀ ਤੁਹਾਡੇ ਨਾਲ ਸ਼ੇਅਰ ਕਰਨ ਦੀ ਕੋਸ਼ਿਸ਼ ਕਰਦੀ ਹਾਂ, ਤਾਂ ਕਿ ਦੇਖੋ ਹਨਾ, ਇਹ ਸਾਰਿਆਂ ਦਾ ਭਲਾ ਹੋਵੇ। ਕਿਉਂਕਿ ਮੇਰੀ ਬੇਟੀ ਦੇ ਬਹੁਤ ਸਾਰੇ ਪਿੰਪਲ ਹੋ ਗਏ ਸੀਗੇ, ਬਹੁਤ ਸਾਰੇ ਪ੍ਰੋਬਲਮ ਆ ਗਈ ਸੀ ਚਿਹਰੇ ਤੇ, ਤੇ ਮੇਰੇ ਬੇਟੇ ਦੇ ਵੀ ਛੋਟੇ ਛੋਟੇ ਦਾਣੇ ਹੋ ਗਏ ਸੀਗੇ। ਤੇ ਮੇਰਾ ਬੇਟਾ ਔਰ ਬੇਟੀ ਦੋਨੋਂ ਜਾਣੇ, ਜਾਣੀ ਕਿ ਮੈਂ ਵੀ, ਤਿੰਨੋਂ ਅਸੀਂ ਇਹੀ ਇਸਤੇਮਾਲ ਕਰਦੇ ਹਾਂ। ਕਿਸੇ ਵੀ ਪ੍ਰਕਾਰ ਦੀ ਕੋਈ ਵੀ ਇਹਦੇ ਨਾਲ ਪ੍ਰੋਬਲਮ ਨਹੀਂ ਹੁੰਦੀ ਹੈਗੀ। ਤੁਸੀਂ ਵੀ ਇਸਤੇਮਾਲ ਕਰ ਸਕਦੇ ਹੋ ਤੇ ਕਮੈਂਟ ਕਰਕੇ ਦੱਸਿਓ ਤੁਸੀਂ ਕਿ ਜਿਹੜੇ ਵਰਤਦੇ ਆ ਔਰ ਜਿਨ੍ਹਾਂ ਨੇ ਵਰਤਣਾ ਹੈ, ਕੁਝ ਵੀ ਪ੍ਰਕਾਰ ਦੀ ਕੋਈ ਮੇਰੇ ਕੋਲ ਪੁੱਛਣਾ ਚਾਹੁੰਦੇ ਹੋਵੋਗੇ ਇਸ ਬਾਰੇ, ਤਾਂ ਮੈਂ ਤੁਹਾਡੇ ਨਾਲ ਸ਼ੇਅਰ ਜ਼ਰੂਰ ਕਰਾਂਗੀ, ਹੈ ਨਾ। ਤੇ ਬਾਕੀ ਮੈਂ ਇੱਕ ਹੋਰ ਚੀਜ਼ ਦੱਸਦੀ ਹਾਂ। ਆਹ ਦੇਖੋ, ਇਹ ਰਾਈਸ ਪਾਊਡਰ ਮੇਰਾ ਖਤਮ ਹੋ ਗਿਆ ਸੀਗਾ ਤੇ ਮੈਂ ਕੱਲ ਹੀ ਮੰਗਵਾਇਆ ਹੈ ਮੀਸ਼ੋ ਤੋਂ, ਆਪਾਂ ਮੰਗਵਾ ਸਕਦੇ ਹਾਂ। ਇਹ ਦੇਖੋ, ਕਿਉਂਕਿ ਇਹ ਪੈਕ ਮੈਂ ਖੁਦ ਇਸਤੇਮਾਲ ਕਰਦੀ ਹੁੰਨੀ ਆ ਤੇ ਇਹਦੀ ਮੈਂ ਘਰੇ ਵੀ ਤੁਹਾਨੂੰ ਦੱਸਿਆ ਪਰਸੋਂ ਵੀਡੀਓ ਵਿੱਚ, ਘਰੇ ਕਰੀਮ ਵੀ ਇਹਦੀ ਬਣ ਜਾਂਦੀ ਹੈ ਬਹੁਤ ਵਧੀਆ। ਅਗਰ ਨਹੀਂ ਵੀ ਹੈਗਾ ਰਾਈਸ ਪਾਊਡਰ, ਤੁਸੀਂ ਆਪਣੇ ਘਰੇ ਰਾਈਸ ਜਿਹੜੇ ਆ ਪੀਸ ਕੇ ਤੇ ਜਿੱਦਾਂ ਮੈਂ ਤੁਹਾਨੂੰ ਦੱਸਿਆ ਕਰੀਮ ਬਣਾਉਣਾ, ਉੱਦਾਂ ਕਰੀਮ ਬਣਾ ਕੇ ਵੀ ਇਸਤੇਮਾਲ ਕਰ ਸਕਦੇ ਹੋ। ਬਾਕੀ ਹਾਂਜੀ, ਕਈ ਵਾਰ ਭੈਣਾਂ ਕਮੈਂਟ ਕਰ ਦਿੰਦੀਆਂ ਨੇ, ਦੀਦੀ ਵੀ ਕਿਹੜੀ ਕਰੀਮ ਇਸਤੇਮਾਲ ਕਰੀਏ, ਵੀ ਜਿਹੜੀ ਤੁਸੀਂ ਬਣਾਈ ਹੈ ਕਿ ਜਿਹੜੀ ਤੁਸੀਂ ਮਤਲਬ ਕਿ ਖਰੀਦੀ ਹੋਈ ਹੈ। ਦੇਖੋ, ਮੈਂ ਇਸ ਤਾਂ ਕਰਕੇ ਤੁਹਾਡੇ ਨਾਲ ਇਹ ਸ਼ੇਅਰ ਕਰਦੀ ਹਾਂ, ਕਈ ਵਾਰ ਹਨਾ ਕਿਸੇ ਦੀ ਬਜਟ ਨਹੀਂ ਹੁੰਦੀ, ਇੰਨਾ ਉਹ ਮਹਿੰਗਾ ਪ੍ਰੋਡਕਟ ਨਹੀਂ ਲੈ ਸਕਦੇ। ਇਹ ਇੱਕ ਨੋਰਮਲ ਗੱਲ ਹੈ, ਆਪਾਂ ਮਿਡਲ ਕਲਾਸ ਲੋਕ ਆ, ਕਈ ਵਾਰ ਆਪਣੇ ਖਰਚਿਆਂ ਵਿੱਚੋਂ ਪੈਸੇ ਨਹੀਂ ਬਚਦੇ, ਆਪਾਂ ਨਹੀਂ ਲੈ ਸਕਦੇ ਹਨਾ ਮਹਿੰਗੀਆਂ ਕਰੀਮਾਂ।
ਇਸ ਕਰਕੇ ਆਪਾਂ ਜਿਹੜੀਆਂ ਹੋਮਮੇਡ ਕਰੀਮਾਂ, ਹੋਮਮੇਡ ਰੈਮੇਡੀ ਹੈ ਨਾ, ਉਹ ਤੁਹਾਡੇ ਨਾਲ ਸ਼ੇਅਰ ਕਰਨ ਦੀ ਕੋਸ਼ਿਸ਼ ਤਾਂ ਕਰੀਦੀ ਹੈ ਕਿਉਂਕਿ ਮੇਰੀਆਂ ਭੈਣਾਂ ਜਿਹੜੀਆਂ ਨੇ ਉਹ ਵੀ ਆਪਣਾ ਚਿਹਰਾ ਚਮਕਾ ਸਕਣ, ਜਿਹੜੀਆਂ ਉਹ ਖਰੀਦ ਨਹੀਂ ਸਕਦੀਆਂ, ਉਹ ਆਪਣੇ ਐਦਾਂ ਨੈਚੁਰਲ ਤਰੀਕੇ ਨਾਲ ਉਹ ਆਪਣੀ ਸਕਿਨ ਨੂੰ ਸੋਹਣਾ ਕਰ ਸਕਣ, ਕਿਉਂਕਿ ਖੂਬਸੂਰਤੀ ਹੀ ਸਭ ਕੁਝ ਹੁੰਦਾ ਹੈ। ਸਭ ਨੂੰ ਹੱਕ ਹੈ ਖੂਬਸੂਰਤ ਦਿਸਣ ਦਾ, ਖੂਬਸੂਰਤ ਰਹਿਣ ਦਾ, ਹਨਾ। ਦੇਖੋ, ਇੱਕ ਮੈਂ ਤੁਹਾਨੂੰ ਪਹਿਲਾਂ ਵੀ ਦੱਸਿਆ, ਇੱਕ ਚਿਹਰਾ ਹੁੰਦਾ ਏ ਜਿੱਥੋਂ ਪਹਿਚਾਣ ਆਉਂਦੀ ਹੈ ਇਨਸਾਨ ਦੀ ਖੂਬਸੂਰਤੀ ਦੀ, ਹਨਾ। ਤੇ ਹੋਰ ਕੋਈ ਚੀਜ਼ ਮੈਟਰ ਨਹੀਂ ਕਰਦੀ ਹੈਗੀ। ਕੋਈ ਇਹ ਨਹੀਂ ਹੁੰਦਾ ਕਿ ਸੋਨਾ ਪਾਇਆ ਹੋਵੇ, ਚਾਂਦੀ ਪਾਈ ਹੋਵੇ ਜਾਂ ਬਹੁਤ ਸਾਰੇ ਗਹਿਣੇ ਪਾਏ ਹੋਣ। ਇੱਕ ਜਿਹੜੀ ਨੈਚੁਰਲ ਔਰ ਕੁਦਰਤੀ ਜਿਹੜੀ ਖੂਬਸੂਰਤੀ ਹੁੰਦੀ ਹੈ ਨਾ, ਉਹੀ ਮੈਟਰ ਕਰਦੀ ਹੈ। ਤੇ ਉਹੀ ਕੁਦਰਤੀ ਖੂਬਸੂਰਤੀ ਨੂੰ ਆਪਾਂ ਬਰਕਰਾਰ ਕਰਨ ਲਈ ਨੈਚੁਰਲ ਤਰੀਕੇ ਨਾਲ ਜਿਹੜੀਆਂ ਨੈਚੁਰਲ ਰੈਮਡੀ ਬਣਾਈਆਂ ਹੁੰਦੀਆਂ ਨੇ ਨਾ ਘਰ, ਹੋਮਮੇਡ ਰੈਮਡੀ, ਉਹ ਵੀ ਤੁਹਾਡੇ ਨਾਲ ਇਸ ਕਰਕੇ ਹੀ ਮੈਂ ਸ਼ੇਅਰ ਕਰਦੀ ਹਾਂ ਕਿ ਜਿਹੜੇ ਆਪਾਂ ਜ਼ਿਆਦਾ ਪ੍ਰੋਡਕਟ ਮਹਿੰਗੇ ਨਹੀਂ ਲੈ ਸਕਦੇ, ਤੇ ਜਿਹੜੀਆਂ ਮੈਂ ਤੁਹਾਨੂੰ ਹੋਮਮੇਡ ਦੱਸਦੀ ਹੁੰਦੀ ਹਾਂ, ਬਣਾ ਕੇ ਟਰਾਈ ਜ਼ਰੂਰ ਕਰਿਆ ਕਰੋ। ਇਹ ਨਹੀਂ ਕਿ ਇੱਕ ਦਿਨ ਦੋ ਦਿਨ ਟਰਾਈ ਕਰਨੀ ਹੈ, ਲਗਾਤਾਰ 2-3 ਮਹੀਨੇ ਤੁਸੀਂ ਉਹ ਵਾਲੀਆਂ ਚੀਜ਼ਾਂ ਇਸਤੇਮਾਲ ਕਰੋ। ਇਹਨਾਂ ਵਿੱਚੋਂ ਕੋਈ ਵੀ ਜਿਹੜੀ ਚੀਜ਼ ਤੁਹਾਨੂੰ ਵਧੀਆ ਲੱਗੇ, ਤੁਸੀਂ ਇਸਤੇਮਾਲ ਕਰਕੇ ਆਪਣੇ ਚਿਹਰੇ ਨੂੰ ਗਲੋਇੰਗ ਸਕਿਨ ਬਣਾ ਸਕਦੇ ਹੋ, ਚਿਹਰੇ ਨੂੰ ਚਮਕਾ ਸਕਦੇ ਹੋ, ਇੱਕ ਕੁਦਰਤੀ ਨੈਚੁਰਲ ਖੂਬਸੂਰਤੀ ਦੇ ਸਕਦੇ ਹੋ, ਤਾਂ ਕਿ ਤੁਸੀਂ ਕਿਸੇ ਵੀ ਪ੍ਰਕਾਰ ਦਾ ਕੱਪੜਾ ਪਾਇਆ ਹੋਵੇ, ਘੱਟ ਕੀਮਤ ਵਾਲਾ ਪਾਇਆ ਹੋਵੇ, ਮਹਿੰਗੀ ਕੀਮਤ ਵਾਲਾ ਪਾਇਆ ਹੋਵੇ, ਕਿਉਂਕਿ ਹਰ ਪ੍ਰਕਾਰ ਦੇ ਲੋਕ ਹੁੰਦੇ ਨੇ, ਠੀਕ ਹੈ ਜੀ। ਤੇ ਕੋਈ ਮਹਿੰਗੇ ਸੂਟ ਖਰੀਦਦਾ, ਕੋਈ ਸਸਤੇ ਖਰੀਦਦਾ ਮੇਰੇ ਵਰਗਾ, ਤੇ ਉਹਨਾਂ ਨੂੰ ਸਸਤਾ ਸੂਟ ਵੀ ਪਾਇਆ ਜੱਚਦਾ ਹੋਵੇ, ਐਦਾਂ ਦੀ ਸਕਿਨ ਹੋ ਜਾਵੇ ਤੁਹਾਡੀ। ਇਸ ਕਰਕੇ ਆਪਾਂ ਹੋਮਮੇਡ ਰੈਮਡੀ ਵੀ ਤੁਹਾਡੇ ਨਾਲ ਸ਼ੇਅਰ ਕਰੀਦੀਆਂ ਨੇ ਕਿ ਤੁਸੀਂ ਉਹ ਹੋਮਮੇਡ ਰੈਮਡੀ ਵੀ ਜਿਹੜੀਆਂ ਨੇ ਉਹ ਵੀ ਅਪਣਾ ਕੇ ਤੇ ਆਪਣਾ ਜਿਹੜਾ ਤੁਸੀਂ ਖੂਬਸੂਰਤੀ ਹੈ ਬਰਕਰਾਰ ਰੱਖ ਸਕਦੇ ਹੋ। ਤੇ ਵੀਡੀਓ ਜ਼ਿਆਦਾ ਲੰਬੀ ਹੋ ਜਾਏਗੀ ਤੇ ਤੁਸੀਂ ਫਿਰ ਬੋਰ ਹੋ ਜਾਓਗੇ। ਬਾਕੀ ਕੱਲ੍ਹ ਨੂੰ ਤੁਹਾਡੇ ਨਾਲ ਸ਼ੇਅਰ ਕਰਾਂਗੇ, ਕੱਲ੍ਹ ਨੂੰ ਮੈਂ ਵੀਡੀਓ ਲੈ ਕੇ ਆਵਾਂਗੀ। ਘਰੇ ਬੈਠ ਕੇ ਆਪਾਂ ਪੈਸੇ ਵੀ ਕਮਾ ਸਕਦੇ ਹਾਂ ਤੇ ਆਪਣੀ ਖੂਬਸੂਰਤੀ ਵੀ ਬਰਕਰਾਰ ਰੱਖ ਸਕਦੇ ਹਾਂ। ਉਹ ਕਿੱਦਾਂ, ਉਹ ਕੱਲ੍ਹ ਨੂੰ ਵੀਡੀਓ ਆਵੇਗੀ, ਤੁਹਾਨੂੰ ਮੈਂ ਤੁਹਾਡੇ ਨਾਲ ਸ਼ੇਅਰ ਕਰਾਂਗੀ। ਬਾਕੀ ਕਿਸੇ ਵੀ ਪ੍ਰਕਾਰ ਦੀ ਵੀਡੀਓ ਤੁਸੀਂ ਮਤਲਬ ਕਿ ਕਮੈਂਟ ਕਰਕੇ ਦੱਸ ਦਿਓ, ਆਪਾਂ ਤੁਹਾਡੇ ਨਾਲ ਸ਼ੇਅਰ ਕਰਾਂਗੇ। ਫਿਰ ਮਿਲਾਂਗੇ ਇੱਕ ਨਈ ਵੀਡੀਓ ਵਿੱਚ। Bye bye.